ਬਹੁਤ ਭਾਜੀ ਨੁਕਸਾਨ ਜਿਹੜਾ ਨਾ, ਇਹ ਜਿਹੜਾ ਘੋਨੇ ਵਾਲੇ ਸੀ, ਜਦ ਇਹ ਪਾਣੀ ਆਇਆ ਨਾ ਤੇ ਪਾਣੀ ਨਾਲ ਬਹੁਤ ਜ਼ਿਆਦਾ ਆਈ ਵੀ ਇਹ ਪਾਣੀ ਉਹ ਕੰਧ ਦੀ ਬਰਾਬਰ ਦੇਖੋ ਵਾ, ਉਹਦੀ ਬਰਾਬਰ ਹੋ ਗਿਆ। ਫਿਰ ਉਹਨਾਂ ਨੇ ਪਿੰਡ ਵਾਲਿਆਂ ਨੇ ਇਹ ਤੁਸੀਂ ਤੋੜੀ ਆਇਆ ਨੂੰ।
ਡਰ ਦਾ ਮਾਹੌਲ ਬਹੁਤ ਜ਼ਿਆਦਾ ਅਜੇ ਵੀ, ਇਸੇ ਕਰਕੇ ਆ ਵੇਖੋ ਭਾਜੀ, ਆਹ ਬੰਨ ਬੰਨ ਰਹੇ ਆ, ਉੱਥੇ ਘੱਟੋ ਘੱਟ ਚਾਰ ਪੰਜ ਸੌ ਬੰਦਾ ਆ ਰਿਹਾ ਰੋਜ਼। ਸੇਵਾ ਭਾਜੀ ਉਦੋਂ ਦੀ ਜਾਰੀ ਹੈ।
ਇੱਥੇ ਸੇਵਾ ਤੇ ਬਹੁਤ ਜ਼ਿਆਦਾ ਚੱਲ ਰਹੀ ਹੈ ਜੀ ਭਾਜੀ। ਕੋਈ ਸੌਦਾ ਲਿਆਉਂਦਿਆ, ਕੋਈ ਡੰਗਰਾਂ ਦਾ ਚਾਰਾ ਲਿਆਉਂਦਿਆ ਵਾ।
ਮਤਲਬ ਮੈਂ ਵਿੱਚ ਜਾਵਾਂ ਵੀ ਤਾਂ ਇਦਾਂ ਹੱਥ ਵੀ ਖੜਾ ਕਰਾਂ ਤਾਂ ਵੀ ਨਹੀਂ ਹੱਥ ਡੁੱਬਦਾ।
ਜੀ
ਹਾਂਜੀ, ਬੜਾ ਹੀ ਜ਼ਿਆਦਾ ਡੂੰਘਾ, ਪਰ ਫਿਰ ਵੀ ਡਰ ਦੇ ਮਾਹੌਲ ਕਰਕੇ ਸਾਨੂੰ ਕਰਨਾ ਪੈ ਰਿਹਾ ਵਾ।
ਇੱਥੇ ਵੀ ਮਦਦ ਕਰਾ ਰਹੇ ਨੇ, ਕੋਈ ਲੰਗਰ ਦੀ, ਕੋਈ ਸੌਦੇ ਦੀ, ਕੋਈ ਵੀ ਇੱਥੇ ਚਾਹ ਦੀ, ਬ੍ਰੈਡ ਦੀ, ਬਿਸਕੁਟਾਂ ਦੀ ਸਭ ਸੇਵਾ ਕਰ ਰਹੇ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇਹ ਤਸਵੀਰਾਂ ਨੇ ਪਿੰਡ ਮਾਛੇਵਾਲ ਦੀ, ਦੇਖ ਸਕਦੇ ਹੋ ਡੇਰਾ ਬਾਬਾ ਨਾਨਕ ਦੇ ਲੱਗਦੇ ਕਈ ਜਿਹੜੇ ਪਿੰਡ ਨੇ, ਚਾਹੇ ਮਾਛੇਵਾਲ ਹੋ, ਕੋਨੇਵਾਲ ਹੋ, ਉਹ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ। ਦੇਖ ਸਕਦੇ ਹੋ ਕਿੰਨਾ ਕੁ ਵੱਡਾ ਜਿਹੜਾ ਹੈ ਪਾੜ ਪਿਆ ਸੀ, ਜਿਸ ਦੇ ਨਾਲ ਕਾਫੀ ਜਿਹੜੇ ਖੇਤ ਤਬਾਹ ਹੋ ਗਏ ਨੇ। ਕਿਸ ਤਰੀਕੇ ਇੰਨੇ ਕੁ ਵੱਡੇ ਪਾੜ ਦੇ ਨਾਲ ਜਿਹੜੇ ਕਾਫੀ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ, ਜਿੱਥੇ ਲਗਾਤਾਰ ਲੋਕਾਂ ਦੇ ਵੱਲੋਂ ਜਿਹੜਾ ਹੈ ਸੇਵਾ ਨਿਭਾਈ ਜਾ ਰਹੀ ਹੈ, ਉੱਥੇ ਹੀ ਜਿਹੜਾ ਹੈ ਬੰਨ ਨੂੰ ਪੱਕਾ ਕਰਨ ਦੇ ਲਈ ਆਰਮੀ ਵੀ ਜਿਹੜੀ ਹੈ ਲਗਾਤਾਰ ਇਸ ਬੰਨ ਤੇ ਪਹੁੰਚ ਕੇ ਜਿਹੜਾ ਹੈ ਮਿੱਟੀ ਪਾਉਣ ਦਾ ਕੰਮ, ਬੋਰੀਆਂ ਪਾਉਣ ਦਾ ਕੰਮ, ਬੰਨ ਨੂੰ ਪੱਕਾ ਕਰਨ ਦਾ ਕੰਮ ਕਰ ਰਹੀ ਹੈ। ਉੱਥੇ ਹੀ ਕਈ ਜਿਹੜੇ ਨੌਜਵਾਨ ਨੇ ਦੂਰੋਂ ਦੂਰੋਂ ਪਹੁੰਚ ਕੇ ਇਸ ਬੰਨ ਨੂੰ ਪੱਕਾ ਕਰ ਰਹੇ ਨੇ। ਕਿਤੇ ਨਾ ਕਿਤੇ ਹਜੇ ਵੀ ਜਿਹੜਾ ਡਰ ਦੇ ਮਾਹੌਲ ਦੇ ਵਿੱਚ ਲੋਕ ਨੇ, ਕਿਉਂਕਿ ਕਾਫੀ ਜਿਹੜਾ ਹੈ ਵੱਡਾ ਨੁਕਸਾਨ ਹੋਇਆ ਹੈ। ਜੀ, ਸੋ ਵੀਰ ਕਹਿ ਰਿਹਾ ਕਿ ਬਹੁਤ ਹੀ ਜਿਹੜਾ ਹੈ ਨੁਕਸਾਨ ਹੋਇਆ ਹੈ। ਕਿੰਨਾ ਕੁ ਇਸ ਬੰਨ ਦੇ ਟੁੱਟਣ ਨਾਲ ਨੁਕਸਾਨ ਹੋਇਆ ਪਿੰਡਾਂ ਦਾ?
ਬਹੁਤ ਭਾਜੀ ਨੁਕਸਾਨ ਜਿਹੜਾ ਨਾ, ਇਹ ਜਿਹੜਾ ਘੋਨੇ ਵਾਲੇ ਸੀ, ਜਦ ਇਹ ਪਾਣੀ ਆਇਆ ਨਾ ਤੇ ਪਾਣੀ ਨਾਲ ਬਹੁਤ ਜ਼ਿਆਦਾ ਆਈ ਵੀ ਇਹ ਪਾਣੀ ਉਹ ਕੰਧ ਦੀ ਬਰਾਬਰ ਦੇਖੋ ਵਾ, ਉਹਦੀ ਬਰਾਬਰ ਹੋ ਗਿਆ। ਫਿਰ ਉਹਨਾਂ ਨੇ ਪਿੰਡ ਵਾਲਿਆਂ ਨੇ ਇਹ ਤੁਸੀਂ ਤੋੜੀ ਆਇਆ ਨੂੰ ਤੇ ਪਿੱਛੇ ਸਾਡਾ ਨਾ ਨਾ ਨੁਕਸਾਨ ਹੋਵੇ, ਤੇ ਫਿਰ ਵੀ ਇਹ ਬਹੁਤ ਜ਼ਿਆਦਾ ਪਾਣੀ ਉੱਤੋਂ ਆ ਗਿਆ।
ਕਿ ਲਗਭਗ ਕਿੰਨੇ ਕੁ ਜਿਹੜੇ ਆ ਬੰਨ ਟੁੱਟੇ ਸੀ ਇਸ ਲਾਈਨ ਦੇ ਵਿੱਚ?
ਇੱਥੋਂ ਭਾਜੀ ਇੱਕ ਇਹ ਤੋਂ ਗਾੜੀ ਆ, ਇੱਕ ਆ ਆ, ਇੱਕ ਉਹ ਜੇ, ਇੱਕ ਉਦੋਂ ਗਾੜੀ ਆ।
ਜੀ, ਇਹ ਇਲਾਕਾ ਕਿਹੜੇ ਹੱਦ ਦੇ ਅੰਦਰ ਆਂਦਾ ਹੈ?
ਆਵੇ।
ਅੰਮ੍ਰਿਤਸਰ ਦੇ ਅੰਦਰ ਆਂਦਾ ਹੈ ਜਾਂ ਗੁਰਦਾਸਪੁਰ ਦੇ ਅੰਦਰ ਆਂਦਾ?
ਨਹੀਂ ਜੀ, ਇਹ ਅੰਮ੍ਰਿਤਸਰ ਦੇ ਆਉਂਦਾ।
ਜੀ, ਤੇ ਅੱਗੇ ਡੇਰਾ ਬਾਬਾ ਨਾਨਕ ਵੀ ਕਾਫੀ ਜਿਹੜਾ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਸੀ।
ਹਾਂ, ਇਹ ਆਹ ਗੁਰਦਾਸਪੁਰ ਦੇ ਭਾਜੀ ਇਹ ਆਉਂਦਾ ਵਾ।
ਜੀ
ਹਾਂਜੀ, ਇਹ ਘੋਨੇ ਵਾਲਾ, ਮਾਸੀ ਵਾਲਾ।
ਜੀ, ਤੇ ਹੁਣ ਕੀ ਹਾਲਾਤ ਨੇ, ਕਿੰਨਾ ਕੁ ਡਰ ਦਾ ਮਾਹੌਲ ਹਜੇ ਵੀ ਹੈਗਾ ਵਾ ਇੱਥੇ?
ਡਰ ਦਾ ਮਾਹੌਲ ਤੇ ਭਾਜੀ ਅਜੇ ਵੀ ਫੁੱਲ ਹੀ ਆ।
ਨਹੀਂ, ਹੁਣ ਤਾਂ ਨਹੀਂ, ਹੁਣ ਜਿਹੜਾ ਨਾ
ਡਰ ਦਾ ਮਾਹੌਲ ਬਹੁਤ ਜ਼ਿਆਦਾ ਅਜੇ ਵੀ, ਇਸੇ ਕਰਕੇ ਆ ਵੇਖੋ ਭਾਜੀ, ਆਹ ਬੰਨ ਬੰਨ ਰਹੇ ਆ, ਉੱਥੇ ਘੱਟੋ ਘੱਟ ਚਾਰ ਪੰਜ ਸੌ ਬੰਦਾ ਆ ਰਿਹਾ ਰੋਜ਼।
ਜੀ
ਸੇਵਾ ਬਹੁਤ ਹੋ ਰਹੀ ਹੈ, ਕਰਕੇ ਸਾਰੇ ਮਦਦ ਨਾਲ ਭੈਣ ਭਰਾ ਕਰਾਉਣ। ਬੜਾ ਹੀ ਅਜੇ ਵੀ ਡਰ ਦਾ ਮਾਹੌਲ ਆ, ਜਿਸ ਤਰ੍ਹਾਂ ਦੱਸਦੇ ਵੀ ਮਗਰੋਂ ਪਾਣੀ ਆ ਰਿਹਾ ਵਾ।
ਜੀ।
ਅਜੇ ਵੀ ਕਹਿੰਦੇ
ਕਿੰਨੇ ਕੁ ਦਿਨ ਪਹਿਲਾਂ ਇਹ ਬੰਨ ਟੁੱਟਿਆ ਸੀ?
ਇਹ ਤੇਈ ਤਰੀਕ ਤੇ ਟੁੱਟਾ ਜੇ।
ਤੇਈ ਤਰੀਕ ਦਾ।
ਹਾਂਜੀ ਹਾਂਜੀ।
ਤੇ ਕਿੰਨੇ ਦਿਨਾਂ ਤੋਂ ਨਿਰੰਤਰ ਸੇਵਾ ਇੱਥੇ ਜਾਰੀ ਹੈ?
ਇਹ ਤੇ ਸੇਵਾ ਤੇ ਬਹੁਤ ਜ਼ਿਆਦਾ ਚੱਲ ਰਹੀ ਆ ਜੀ ਭਾਜੀ।
ਸੇਵਾ ਭਾਜੀ ਉਦੋਂ ਦੀ ਜਾਰੀ ਆ।
ਕੋਈ ਸੌਦਾ ਲਿਆਉਂਦਿਆ, ਕੋਈ ਡੰਗਰਾਂ ਦਾ ਚਾਰਾ ਲਿਆਉਂਦਿਆ ਵਾ, ਵੀ
ਹੂੰ
ਉਹ ਪਸ਼ੂ ਉਹ ਪਸ਼ੂ ਚੈੱਕ ਕਰੋ ਭਾਜੀ, ਉਹ ਵੇਖੋ।
ਆਪਾਂ ਜਿੰਨੀ ਵੀ ਸੇਵਾ ਹੁੰਦੀ ਆ ਕਰਨ ਦੇ ਨੇ ਲੋਕ।
ਜੀ। ਕਿੰਨਾ ਕੁ ਡੂੰਘਾ ਜਿਹੜਾ ਹੈ ਹੋਇਆ ਪਿਆ ਵਾ ਇਸ ਵੇਲੇ?
ਇਹ ਭਾਜੀ ਮਤਲਬ ਮੈਂ ਵਿੱਚ ਜਾਵਾਂ ਵੀ ਤੇ ਇਦਾਂ ਹੱਥ ਵੀ ਖੜਾ ਕਰਾਂ ਤਾਂ ਵੀ ਨਹੀਂ ਹੱਥ ਡੁੱਬਦਾ।
ਇਹ ਭਾਜੀ
ਜੀ
ਹਾਂਜੀ, ਬੜਾ ਹੀ ਜ਼ਿਆਦਾ ਡੂੰਘਾ, ਪਰ ਫਿਰ ਵੀ ਡਰ ਦੇ ਮਾਹੌਲ ਕਰਕੇ ਸਾਨੂੰ ਕਰਨਾ ਪੈ ਰਿਹਾ ਵਾ ਕਿ
ਜੀ।
ਵੀ ਇਹਨਾਂ ਦਾ ਵੀ ਸੇਫਟੀ ਵਾਸਤੇ, ਸੇਫਟੀ ਵਾਸਤੇ।
ਸਾਡੀਆਂ ਫਸਲਾਂ ਬਚ ਜਾਣ, ਸਾਡੇ ਪਿੰਡ ਬਚ ਜਾਣ।
ਕੀ ਅ, ਕੀ ਸਹਿਯੋਗ ਹੈ ਪ੍ਰਸ਼ਾਸਨ ਦੇ ਵੱਲੋਂ ਤੇ ਲ- ਅ, ਲੋਕ ਤਾਂ ਜਿੱਦਾਂ ਸੇਵਾ ਤੇ ਲੱਗੇ ਹੀ ਹੋਏ ਨੇ,
ਹਾਂਜੀ
ਆਰਮੀ ਦੇ ਟਰੱਕ ਵੀ ਅ, ਅਸੀਂ ਆਂਦੇ ਹੋਏ ਦੇਖੇ।
ਹਾਂਜੀ, ਸਭ ਸਾਰੀ ਆਰਮੀ ਬਾਹਲੀ ਆ ਰਹੀ ਆ।
ਹਾਂਜੀ, ਆਰਮੀ ਵੀ ਕਰਾ ਰਹੀ ਆ ਮਦਦ ਭਾਜੀ। ਜੋ ਵੀ ਕੋਈ ਦੂਰੋਂ ਦੂਰੋਂ ਤਰਨ ਤਾਰਨ ਨੂੰ,
ਆ ਅਜੇ ਹੁਣ ਹੀ ਗਏ ਆ ਸਾਰੇ ਟਰੱਕ ਇੱਥੇ।
ਹੂੰ
ਜਿੱਥੋਂ ਗੁਰਦਾਸਪੁਰ, ਜੰਮੂ, ਜੋ ਵੀ ਕਿਤੋਂ ਵੀ ਆ ਰਿਹਾ ਨਾ, ਇੱਥੇ ਵੀ ਮਦਦ ਕਰਾ ਰਹੇ ਨੇ।
ਹੂੰ ਜੀ
ਕੋਈ ਲੰਗਰ ਦੀ, ਕੋਈ ਸੌਦੇ ਦੀ, ਕੋਈ ਵੀ ਇੱਥੇ ਚਾਹ ਦੀ, ਬ੍ਰੈਡ ਦੀ, ਬਿਸਕੁਟਾਂ ਦੀ ਸਭ ਸੇਵਾ ਕਰ ਰਹੇ ਆ।
ਜੀ ਜੀ। ਲਗਾਤਾਰ ਜਿਹੜੇ ਆਰਮੀ ਦੇ ਟਰੱਕ ਵੀ ਜਿਹੜੇ ਭਰ ਭਰ ਕੇ ਜਿਹੜੇ ਆ ਰੇਤ ਪਹੁੰਚ ਰਹੇ ਨੇ, ਉੱਥੇ ਹੀ ਜਿਹੜੇ ਪੰਜਾਬੀ ਹੀ ਪੰਜਾਬੀ ਦੇ ਅੱਜ ਨਾਲ ਖੜਿਆ ਹੈ। ਦੂਰੋਂ ਦੂਰੋਂ ਜਿਹੜੇ ਭਾਵੇਂ ਅ, ਗੁਰਦਾਸਪੁਰ, ਅ, ਤਰਨਤਾਰਨ, ਹਰ ਕਿਤੇ ਜਿਹੜੇ ਲੋਕ ਨੌਜਵਾਨ ਨੇ ਪਹੁੰਚ ਰਹੇ ਨੇ। ਲਗਾਤਾਰ ਉਹਨਾਂ ਦੇ ਵੱਲੋਂ ਜਿਹੜੇ ਸੇਵਾ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿਸ ਤਰੀਕੇ ਅ, ਜਾ- ਅ, ਜਿਹੜੇ ਅ, ਤਾਰਾਂ ਨੇ, ਤਾਰਾਂ ਦੇ ਨਾਲ ਜਾਲੀਆਂ ਬਣਾ ਕੇ ਜਿਹੜਾ ਹੈ ਪੱਕਾ ਕੀਤਾ ਜਾ ਲਗਾਤਾਰ ਜਿਹੜੇ ਬੰਨ ਨੂੰ ਪੱਕਾ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ।
ਹਾਂ ਭਾਜੀ, ਉਹਨਾਂ ਨੇ ਕੋਈ ਭਾਈ ਬੋਲਣਾ ਚਾਹੋਗੇ?
ਤੇਈ ਤਰੀਕ ਨੂੰ ਜਿਹੜਾ ਹੈ ਬੰਨ ਟੁੱਟ ਜਾਂਦਾ ਹੈ, ਜਿਸ ਤੋਂ ਬਾਅਦ ਜਿਹੜੇ ਕਾਫੀ ਪਿੰਡ ਇਸ ਅ, ਬੰਨ ਦੇ ਨਾਲ ਜਿਹੜਾ ਹੈ ਪ੍ਰਭਾਵਿਤ ਹੁੰਦੇ ਨੇ। ਕਾਫੀ ਖੇਤ ਨੇ ਜਿਹੜੇ ਲੋਕਾਂ ਦੇ ਡੁੱਬ ਜਾਂਦੇ ਨੇ, ਜਿਹੜੇ ਨੀਵੀਂ ਥਾਵਾਂ ਦੇ ਘਰ ਸੀਗੇ ਉਹ ਵੀ ਤਬਾਹ ਹੋ ਜਾਂਦੇ ਨੇ, ਕਾ- ਲੋਕਾਂ ਦੇ ਛੱਤ ਜਿਹੜੇ ਟੁੱਟ ਜਾਂਦੇ ਨੇ ਤੇ ਜਿਹੜੇ ਉਹਨਾਂ ਦੀ ਫਸਲਾਂ ਹੈ ਬਿਲਕੁਲ ਖਤਮ ਹੋ ਜਾਂਦੀਆਂ ਨੇ। ਸੋ ਇਹ ਤਾਂ ਹੋਰ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana Live.